ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਅੱਜ ਅਸੀਂ ਗੱਲ ਕਰਾਂਗੇ ਕਿ ਆਤਮਾਂ ਦਾ ਸਫ਼ਰ ਮੌਤ ਤੋਂ ਬਾਅਦ ਖਤਮ ਹੋ ਜਾਂਦਾ ਜਾਂ ਨਹੀਂ, ਤੇ ਫਿਰ ਉਹ ਆਤਮਾ ਕਿੱਥੇ ਜਾਂਦੀ ਹੈ ਜੋ ਸਾਡੇ ਸਰੀਰ ਦੇ ਵਿੱਚੋਂ ਨਿਕਲਦੀ ਹੈ, ਕਿਉਂਕਿ ਆਤਮਾ ਇੱਕ ਐਸੀ ਚੀਜ਼ ਹੈ ਜਿਹਨੂੰ ਅਸੀਂ ਬੰਨ੍ਹ ਨਹੀਂ ਸਕਦੇ, ਬੰਦਸ਼ ਵਿੱਚ ਨਹੀਂ ਰੱਖ ਸਕਦੇ। ਇਹਦੇ ਬਾਰੇ ਗਿਆਨੀ ਪਿੰਦਰਪਾਲ ਜੀ ਕੀ ਕਹਿੰਦੇ ਨੇ, ਉਹਨਾਂ ਦੇ ਕੀ ਵਿਚਾਰ ਨੇ, ਆਓ ਸੁਣਦੇ ਹਾਂ।
ਪਾਰ ਬ੍ਰਹਮ ਪਰਮੇਸ਼ਵਰ ਜੀ ਨੇ ਜੋ ਸੰਸਾਰ ਦੀ ਇਹ ਰਚਨਾ ਰਚੀ ਹੈ, ਉਸਨੇ ਇਸ ਰਚਨਾ ਨੂੰ ਸਮੇਟਣ ਦੇ ਲਈ ਮੌਤ ਪੈਦਾ ਕੀਤੀ ਹੈ। ਉਂਝ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੁਰਬਾਣੀ 'ਚ ਮੌਤ ਨੂੰ ਪਰਮਾਤਮਾ ਦੀ ਇੱਕ ਦਾਤ ਵਜੋਂ ਸਵੀਕਾਰਿਆ ਗਿਆ ਹੈ। ਕੱਲਾ ਜਨਮ ਹੀ ਦਾਤ ਨਹੀਂ, ਸੱਚ ਇਹ ਵੀ ਮੌਤ ਨੂੰ ਵੀ ਦਾਤ ਸਮਝਿਆ ਹੈ। ਹਾਲਾਂਕਿ ਲਫ਼ਜ਼ ਹੋਰ ਤਰ੍ਹਾਂ ਦਾ ਲੱਗੇਗਾ ਵੀ ਮੌਤ ਵੀ ਦਾਤ ਹੁੰਦੀ। ਅਸੀਂ ਕਹਿੰਦੇ ਹਾਂ ਪਰਮਾਤਮਾ ਸੁੱਖ ਦੀ ਦਾਤ ਹੈ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਦੁੱਖ ਨੂੰ ਵੀ ਦਾਤ ਮੰਨਿਆ ਗਿਆ ਹੈ। ਅਸੀਂ ਸ਼ਬਦ ਕਹਿੰਦੇ ਹਾਂ ਪਰਮਾਤਮਾ ਪੇਟ ਭਰ ਕੇ ਰੋਟੀ ਦੇ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਭੁੱਖ ਨੂੰ ਵੀ ਦਾਤ ਮੰਨਿਆ ਗਿਆ ਹੈ। ਅਸੀਂ ਜਪ ਸਾਹਿਬ ਦੀ ਬਾਣੀ ਦੀ ਭੁੱਖ ਮਰੀਜ਼ ਨੇ, ਅਨੇਕਾਂ ਉਹ ਨੇ ਜਿਨ੍ਹਾਂ ਨੂੰ ਬਿਮਾਰੀਆਂ ਲੱਗੀਆਂ ਨੇ, ਪਰ ਸਤਿਗੁਰੂ ਨੇ ਇੱਕ ਸ਼ਬਦ ਜਿਹੜਾ ਵਰਤਿਆ, ਉਹਨਾਂ ਨੇ ਸਰਾਪ ਜਾਂ ਰੱਬ ਦੀ ਕਰੋਪੀ ਨਹੀਂ ਵਰਤਿਆ। ਉਹਨਾਂ ਕਿਹਾ, ਦਾਤਾ, ਇਹ ਦੁੱਖ, ਇਹ ਭੁੱਖ, ਇਹ ਮੌਤ ਵੀ ਤੇਰੀ ਬਣਾਈ ਹੋਈ ਦਾਤ ਹੈ। ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ, ਇਹ ਵੀ ਤੇਰੀ ਦਾਤ ਹੈ। ਮੌਤ ਪਰਮਾਤਮਾ ਨੇ ਇੱਕ ਦਾਤ ਬਣਾਈ ਹੈ। ਇਸ ਵਿੱਚ ਇਹ ਸੱਚ ਹੈ ਕਿ ਜੋ ਵੀ ਜੀਵ ਇਸ ਧਰਤੀ ਤੇ ਪੈਦਾ ਹੋਇਆ ਹੈ, ਉਸ ਜੀਵ ਨੇ ਇੱਕ ਦਿਨ ਪਰਮਾਤਮਾ ਦੇ ਸੱਦੇ ਅਨੁਸਾਰ ਕੂਚ ਜ਼ਰੂਰ ਕਰਨਾ ਹੈ। ਗੁਰਬਾਣੀ ਮੁਤਾਬਕ ਕੋਈ ਦੋ ਰਾਵਾਂ ਨਹੀਂ ਕਿ ਜਿਹੜੀ ਸਾਡੀ ਆਤਮਾ ਹੈ, ਇਹ ਵੱਖ-ਵੱਖ ਜੂਨਾਂ ਵਿੱਚੋਂ, ਵੱਖ-ਵੱਖ ਸ਼ਰੀਰਾਂ ਵਿੱਚੋਂ ਸਫ਼ਰ ਕਰਦੀ ਆ ਰਹੀ ਹੈ।
ਇਹ ਜਿੰਨੇ ਸਾਡੇ ਰਿਸ਼ਤੇ ਬਣੇ ਨੇ ਹੁਣ ਵੀ, ਚਾਹੇ ਮਾਂ ਬਾਪ ਦਾ, ਭੈਣ ਭਰਾ ਦਾ, ਪੁੱਤਰ ਧੀਆਂ ਦਾ, ਮਿੱਤਰਾਂ ਸੱਜਣਾ ਦੇ, ਇਹ ਸਾਰੇ ਰਿਸ਼ਤਿਆਂ ਲਈ ਗੁਰੂ ਸਾਹਿਬ ਨੇ ਇੱਕ ਸ਼ਬਦ ਵਰਤਿਆ ਜੀ, ਸੰਜੋਗ। ਇੱਕ ਸੰਜੋਗੀ। ਅਸੀਂ ਸੰਜੋਗ ਕਰਕੇ ਪਹਿਲਾਂ ਵੀ ਕਿਤੇ ਮਿਲੇ ਆ, ਇਹ ਗੱਲ ਵੱਖਰੀ ਵੀ ਸਾਨੂੰ ਯਾਦ ਨਹੀਂ। ਸੰਜੋਗ ਕਰਕੇ ਇਸ ਜਨਮ ਵਿੱਚ ਵੀ ਮਿਲੇ ਆ। ਤੇ ਮਹਾਰਾਜ ਕਹਿੰਦੇ ਨੇ ਵਿਜੋਗ ਵਰਤੇਗਾ। ਅਸੀਂ ਜਿੰਨੇ ਕਈ ਕਈ ਸਾਲਾਂ ਦੇ ਇਕੱਠੇ ਰਹਿੰਦੇ ਆ, ਸੱਚ ਇਹ ਵੀ ਵਿਜੋਗ ਸਾਨੂੰ ਫਿਰ ਸਾਰਿਆਂ ਨੂੰ ਵਿਛੋੜ ਦੇਵੇਗਾ। ਮਹਾਰਾਜ ਜੀ ਦਾ ਬਚਨ ਹੈ, ਮਾਤ ਪਿਤਾ ਬੰਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ। ਫਿਰ ਬੇਨਤੀ ਹੈ, ਮਾਤ ਪਿਤਾ ਬਨਿਤਾ ਸੁਤ ਬੰਧਪ। ਮਾਤਾ ਪਿਤਾ, ਬਨਿਤਾ ਦਾ ਅਰਥ ਹੈ ਇਸਤਰੀ, ਸੁਤ ਦਾ ਅਰਥ ਹੈ ਪੁੱਤਰ, ਬੰਧਪ ਦਾ ਅਰਥ ਹੈ ਰਿਸ਼ਤੇਦਾਰ, ਭਾਈ ਦਾ ਅਰਥ ਹੈ ਸੱਕੇ ਭਰਾ। ਮਾਤ ਪਿਤਾ ਬੰਤਾ ਸੁਤ ਬੰਧਪ ਇਸ਼ਟ, ਇਸ਼ਟ ਦਾ ਅਰਥ ਹੈ ਜੀ ਪਿਆਰੇ, ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੈ ਕੋ ਨਾ ਸਹਾਈ। ਮਿਲੇ ਅਸੀਂ ਪੂਰਬ ਕਰਕੇ ਵੀ ਕਿਤੇ ਪਹਿਲਾਂ ਮਿਲੇਗਾ। ਉਹ ਪ੍ਰਮਾਤਮਾ ਨੇ ਰਚਨਾ ਐਸੀ ਰਚੀ ਹੈ ਕਿ ਸਾਡੀ ਆਤਮਾ ਵੱਖ-ਵੱਖ ਸ਼ਰੀਰਾਂ ਵਿੱਚੋਂ ਸਫ਼ਰ ਕਰਦੀ ਆ ਰਹੀ ਹੈ। ਚਲੋ ਬੜੀ ਵਾਰੀ ਇੱਥੇ ਕਥਾ ਵਿਚਾਰ ਹੁੰਦੀ ਹੈ, ਗੁਰਮੁਖ ਪਿਆਰੇ ਕਰਦੇ ਆ ਕਿ ਸਾਡਾ ਅੰਦਰ ਸਫ਼ਰ ਕਰਦਾ ਆ ਰਿਹਾ ਹੈ। ਗੁਰੂ ਸਾਹਿਬ ਨੇ ਬਾਣੀ 'ਚ ਇਸ ਸਰੀਰ ਨੂੰ ਇੱਕ ਘਰ ਵੀ ਮੰਨਿਆ ਹੈ ਕਿ ਜਿਹੜਾ ਸਰੀਰ ਆਪਾਂ ਧਾਰਨ ਕਰਕੇ ਬੈਠੇ ਆ, ਕਬੀਰ ਸਾਹਿਬ ਜੀ ਦੇ ਮੁਤਾਬਕ ਇਹੋ ਜਿਹਾ ਘਰ ਪਤਾ ਨਹੀਂ ਕਿੰਨੇ ਕੁ ਸਾਡੀ ਆਤਮਾ ਪਹਿਲਾਂ ਵਸਾ ਕੇ ਆਈ, ਕਿੰਨੇ ਕਿੰਨੇ ਘਰਾਂ ਵਿੱਚ, ਕਿੰਨੇ ਕਿੰਨੇ ਸਰੀਰਾਂ 'ਚ ਰਹਿ ਕੇ ਆਈ। ਜਿਵੇਂ ਗੁਰੂ ਸਾਹਿਬ ਦੇ ਬੋਲ ਨੇ, ਐਸੇ ਘਰ ਹਮ ਬਹੁਤ ਵਸਾਏ ਜਬ ਹਮ ਰਾਮ ਗਰਭ ਹੋਏ ਆਏ। ਇਹੋ ਜਿਹਾ ਪਤਾ ਨਹੀਂ ਕਿੰਨੇ ਕੁ ਸਰੀਰ ਧਾਰਨ ਕੀਤੇ, ਸਫ਼ਰ ਕਰਦਿਆਂ ਕਰਦਿਆਂ ਮਨੁੱਖਾ ਦੇਹੀ ਸਾਨੂੰ ਮਿਲ ਗਈ। ਫਿਰ ਬੇਨਤੀ ਅਗਲੀ ਮੈਂ ਜਿਹੜੀ ਕਰਨ ਲੱਗਾ, ਮਨੁੱਖਾ ਦੇਹੀ 'ਚ ਸਮਝ ਪੈ ਗਈ ਕਿ ਜਿਸ ਦਾ ਜਨਮ ਹੋਇਆ ਉਸ ਦੀ ਮੌਤ ਅਵਸ਼ ਹੋਣੀ, ਤੇ ਇਸ ਵਿੱਚ ਵੀ ਕੋਈ ਦੋ ਰਾਵਾਂ ਨਹੀਂ। ਮਨੁੱਖ ਦਾ ਪੁਰ ਯਤਨ ਇਹ ਵੇ ਕਿਸੇ ਤਰੀਕੇ ਨਾਲ ਦੁੱਖ ਤੋਂ ਤੇ ਮੌਤ ਤੋਂ ਬਚਿਆ ਜਾਏ। ਤੇ ਇਹਦਾ ਡਰ ਯਾਦ ਰੱਖੋ, ਜ਼ਿੰਦਗੀ ਦੇ ਕੋਈ ਪੰਜ, ਦਸ, ਪੰਦਰਾਂ ਸਾਲ ਬੀਤਣ ਤੋਂ ਬਾਅਦ ਨਹੀਂ, ਜਿਸ ਦਿਨ ਇਨਸਾਨ ਦਾ ਜਨਮ ਹੁੰਦਾ ਹੈ, ਸੱਚ ਇਹ ਵੀ ਮੌਤ ਦਾ ਡਰ ਜਨਮ ਵੇਲੇ ਹੀ ਸ਼ੁਰੂ ਹੋ ਜਾਂਦਾ ਹੈ। ਮੰਨ ਲਓ ਬੱਚਾ ਸਾਡੇ ਘਰ 'ਚ ਜਨਮ ਲੈਂਦਾ ਹੈ, ਬੇਟੀ ਬੇਟਾ ਕੋਈ ਵੀ ਜਨਮ ਲੈਂਦਾ ਹੈ, ਮਾਂ ਨੂੰ ਇੱਕ ਚਿੰਤਾ ਨਹੀਂ ਲੱਗ ਜਾਂਦੀ? ਹਾਲਾਂਕਿ ਬੱਚੇ ਨੂੰ ਸਮਝ ਕੋਈ ਨਹੀਂ, ਅਚੇਤ ਹੈ।
ਮਾਂ ਨੂੰ ਇੱਕ ਚਿੰਤਾ ਲੱਗੀ ਏ, ਜਿਹੜਾ ਬੱਚਾ ਜੰਮਿਆ ਇਹਦੀ ਕਿਤੇ ਮੌਤ ਨਾ ਹੋ ਜਾਏ। ਉਹ ਬਿਮਾਰ ਹੋਵੇਗੀ, ਚਿੰਤਾ ਤੁਰ ਹੋ ਜਾਏਗੀ, ਉਹਨੂੰ ਦੁੱਖ ਲੱਗੇਗਾ, ਉਹ ਚਿੰਤਾ ਗ੍ਰਸੀ ਜਾਏਗੀ। ਸੱਚ ਇਹ ਵੀ ਜਨਮ ਤੋਂ ਹੀ ਮੌਤ ਦਾ ਭੈ ਸ਼ੁਰੂ ਹੋ ਜਾਂਦਾ ਹੈ ਤੇ ਸਾਰੀ ਜ਼ਿੰਦਗੀ ਬੰਦਾ ਮੌਤ ਤੋਂ ਬਚਣ ਦੇ ਬੜੇ ਉਪਰਾਲੇ ਕਰਦਾ ਹੈ। ਤੇ ਮਹਾਰਾਜ ਕਹਿੰਦੇ ਨੇ ਉਪਰਾਲਿਆਂ ਦੇ ਬਾਵਜੂਦ ਵੀ ਮੌਤ ਨਿਸ਼ਚਿਤ ਹੈ, ਉਹਨੇ ਅਵਸ਼ ਆਉਣਾ ਕਿ ਮੌਤ ਆਉਣ ਤੋਂ ਬਾਅਦ ਕਹਾਣੀ ਖਤਮ ਹੋ ਜਾਏਗੀ। ਮੰਨ ਲਓ ਕਿ ਮੌਤ ਹੋ ਗਈ, ਉਸ ਤੋਂ ਬਾਅਦ ਕਹਾਣੀ ਖਤਮ ਹੋਵੇਗੀ। ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਅਨੁਸਾਰ ਜਿਹੋ ਜਿਹਾ ਜੀਵ ਕਰਮ ਕਰਦਾ ਪਿਆ ਹੈ, ਇਸ ਬੇਨਤੀ ਨੂੰ ਫਿਰ ਧਿਆਨ ਨਾਲ ਸੁਣਿਓ। ਜੋ ਕੁਛ ਕਰਮ ਆਪਾਂ ਕਰਨੇ ਆ, ਕੱਲੇ ਕਰਮ ਨਹੀਂ, ਜੋ ਕੁਛ ਸਾਡੇ ਅੰਦਰ ਖਿਆਲ ਪੈਦਾ ਹੁੰਦੇ ਨੇ, ਸਾਡੇ ਅੰਦਰ ਦੇ ਥਾਟ ਜਿਹਨੂੰ ਕਹਿੰਦੇ ਆ, ਫੁਰਨੇ ਕਹਿੰਦੇ ਆ, ਸਾਡੇ ਅੰਦਰ ਦੇ ਫੁਰਨੇ ਵੀ ਨਿਰਧਾਰਤ ਕਰਦੇ ਨੇ ਸਾਡੀ ਅਗਲੀ ਯਾਤਰਾ ਕੀ ਹੋਵੇਗੀ। ਫਿਰ ਬੇਨਤੀ ਨੂੰ ਸੁਣਿਓ, ਭਾਈ ਗੁਰਦਾਸ ਸਾਹਿਬ ਦਾ ਇੱਕ ਬਚਨ ਹੈ ਕਿ ਜੁਗ ਜੁਗ ਮੇਰ ਸਰੀਰ ਕਾ ਵਾਸਨਾ ਬੱਧਾ ਆਵੈ ਜਾਵੈ। ਜੁਗ ਜੁਗ ਦਾ ਅਰਥ ਹੈ ਹਰ ਜਨਮ ਵਿੱਚ, ਮੇਰ ਦਾ ਲਫ਼ਜ਼ੀ ਅਰਥ ਮੇਰੂ ਸ਼੍ਰੋਮਣੀ। ਮੇਰੇ ਸਰੀਰ ਦਾ ਹਰ ਯੁੱਗ ਦੇ ਵਿੱਚ ਮੇਰੂ ਦਾ ਅਰਥ ਹੈ ਜਿਹੜਾ ਆਤਮਾ ਸਿਰਮੌਰ ਹੈ। ਵਾਸਨਾ ਬੱਧਾ, ਇਹ ਵਾਸਨਾ ਦੇ ਅਧੀਨ ਆਉਂਦਾ ਹੈ ਤੇ ਵਾਸਨਾ ਦੇ ਅਧੀਨ ਅਗਲਾ ਜਨਮ ਫਿਰ ਧਾਰਨ ਕਰ ਲੈਂਦਾ ਹੈ। ਪਰ ਯਾਦ ਰੱਖਿਓ, ਇਹਦੀ ਸਮਝ ਹਰ ਬੰਦੇ ਨੂੰ ਨਹੀਂ ਪੈਂਦੀ। ਮਹਾਰਾਜ ਕਹਿੰਦੇ ਨੇ ਇਹਦੀ ਸਮਝ ਕਿਸੇ ਗਿਆਨਵਾਨ ਪੁਰਸ਼ ਨੂੰ ਪੈਂਦੀ। ਜੁਗ ਜੁਗ ਮੇਰ ਸਰੀਰ ਕਾ ਵਾਸਨਾ ਬੱਧਾ ਆਵੈ ਜਾਵੈ, ਫਿਰ ਫਿਰ ਫੇਰ ਵਟਾਈਐ। ਇਹ ਦੁਬਾਰਾ ਦੁਬਾਰਾ ਸਰੀਰ ਵਟੀਂਦਾ ਪਿਆ, ਇਹ ਸਰੀਰ ਦੁਬਾਰਾ ਦੁਬਾਰਾ ਪਰਤ ਪਰਤ ਕੇ ਹੋਰ ਤਰ੍ਹਾਂ ਦਾ ਮਿਲਦਾ ਪਿਆ। ਫਿਰ ਫਿਰ ਫੇਰ ਵਟਾਈਐ ਗਾਨ ਗਿਆਨੀ ਹੋਏ ਮਰਮ ਕੋ ਪਾਵੈ। ਕਿਸੇ ਗਿਆਨਵਾਨ ਪੁਰਸ਼ ਨੂੰ ਇਸ ਗੱਲ ਦਾ ਭੇਦ ਲੱਗਦਾ ਹੈ ਵੀ ਮੇਰੀ ਯਾਤਰਾ ਇੱਕ ਫੁਰਨੇ ਤੋਂ ਅੱਗੇ ਬਣਦੀ ਪਈ ਹੈ। ਜਿਵੇਂ ਅਸੀਂ ਕੱਲ ਪੜ੍ਹਨੇ ਆ, ਹਜ਼ੂਰ ਦਾ ਬਚਨ ਹੈ ਆਸਾ ਕੀ ਵਾਰ ਵਿੱਚ ਵੀ ਕਿ ਰਥ ਤੇ ਰਥਵਾਹ ਦਾ ਗੁਰਦੇਵ ਜ਼ਿਕਰ ਕਰਦੇ ਆ। ਮੈਂ ਬੇਨਤੀ ਕਰਾਂਗਾ, ਇਹ ਸਰੀਰ ਮਿਲਿਆ ਹੈ, ਮੌਤ ਇਹਨੂੰ ਖਾਏਗੀ, ਪਰ ਕੀ ਮੌਤ ਤੋਂ ਬਾਅਦ ਫਿਰ ਸਾਡੀ ਆਤਮਾ ਵਿਸ਼ਰਾਮ ਚਲੀ ਜਾਏਗੀ? ਕੀ ਇਹ ਪਰਮ ਤੱਤ ਵਿੱਚ ਵਿਲੀਨ ਹੋ ਜਾਏਗੀ? ਕੀ ਇਹ ਪਰਮ ਸ਼ਾਂਤੀ ਵਿੱਚ ਪਰਮ ਆਨੰਦ ਜਿਹਨੂੰ ਕਹਿੰਦੇ ਆ ਪਰਮਾਤਮਾ ਵੀ ਸਮਾ ਜਾਏਗੀ? ਗੁਰੂ ਗੋਬਿੰਦ ਸਿੰਘ ਅੱਜ ਇਸ ਦੀ ਫੈਸਲਾ ਕਰ ਰਹੇ। ਕਹਿੰਦੇ ਇੱਥੇ ਦੇਵਤੇ ਆਏ, ਇੱਥੇ ਦੈਂਤ ਆਏ, ਇੱਥੇ ਦਾਨੀ ਆਏ, ਇੱਥੇ ਅਨੇਕਾਂ ਅਮੀਰ ਆਏ। ਸੱਚ ਇਹ ਵੇ ਮੌਤ ਨੇ ਸਭ ਨੂੰ ਪਕੜਿਆ, ਜਿਨ੍ਹਾਂ ਨੇ ਰੱਬ ਦੇ ਚਰਨਾਂ ਨੂੰ ਘੁੱਟ ਕੇ ਪਕੜ ਲਿਆ ਉਹ ਜਨਮ ਤੇ ਮਰਨ ਤੋਂ ਸਦਾ ਲਈ ਰਹਿਤ ਹੋ ਗਏ।
ਵਾਹਿਗੁਰੂ।
ਬਸ ਇਹ ਬੇਨਤੀ ਮੈਂ ਕਰਨੀ ਚਾਹਨਾ। ਸਭ ਤੋਂ ਪਹਿਲੀ ਸ਼ੁਰੂਆਤ ਕੀਤੀ ਮੌਤ ਇੱਕ ਅਟਲ ਸਚਾਈ ਹੈ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਮਹਾਰਾਜ ਨੇ ਅਨੇਕਾਂ ਪ੍ਰਮਾਣ ਦਿੱਤੇ ਨੇ ਕਿ ਇਹਦੇ ਤੋਂ ਕੋਈ ਵੀ ਬਚ ਨਹੀਂ ਸਕਦਾ। ਜਿਵੇਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਬਚਨ ਪੜ੍ਹਦੇ ਹਾਂ, ਜੋ ਉਪਜਿਓ ਸੋ ਬਿਨਸ ਹੈ।
ਇੱਥੇ ਉਪਜਿਓ ਲਫ਼ਜ਼ ਵਰਤਿਆ, ਕੱਲਾ ਇਨਸਾਨ ਨਹੀਂ, ਜੋ ਕੁਝ ਵੀ ਚੀਜ਼ ਪੈਦਾ ਹੋਈ ਹੈ, ਜੋ ਦਿਸਦਾ ਪਿਆ, ਹਰ ਚੀਜ਼ ਇੱਕ ਦਿਨ ਖਤਮ ਹੋਵੇਗੀ। ਜੋ ਉਪਜਿਓ ਸੋ ਬਿਨਸ ਹੈ, ਪਰ ਉਹ ਆਜ ਕੈ ਕਾਲ, ਅੱਜ ਜਾਂ ਕੱਲ ਦੀ ਗੱਲ ਕਹਿ, ਇਹਨੂੰ ਮੌਤ ਖਾਏਗੀ। ਪਰ ਇੱਕ ਨਾਲ ਗੱਲ ਕਹਿ ਦਿੱਤੀ, ਨਾਨਕ ਹਰ ਗੁਣ ਗਾਏ ਲੈ ਛਾਡ ਸਗਲ ਜੰਜਾਲ। ਜਿਨ੍ਹਾਂ ਜੰਜਾਲਾਂ ਵਿੱਚ ਤੂੰ ਫਸਿਆ ਪਿਆ, ਛੱਡ ਇਹਨਾਂ ਦਾ ਖਹਿੜਾ, ਇੱਕ ਪਰਮਾਤਮਾ ਦੇ ਗੀਤ ਗਾ, ਤੈਨੂੰ ਜਨਮ ਤੇ ਮਰਨ ਦੇ ਭੈ ਤੋਂ ਮੁਕਤ ਕਰ ਦੇਵੇਗਾ। ਫਿਰ ਇਸ ਮੌਤ ਨੂੰ ਇਕੱਲੇ ਆਮ ਮਨੁੱਖਾਂ ਨਾਲ ਨਹੀਂ, ਗੁਰੂ ਸਾਹਿਬ ਜੀ ਨੇ ਮੌਤ ਦਾ ਜ਼ਿਕਰ ਦੇਵਤਿਆਂ ਵਾਸਤੇ ਵੀ ਕੀਤਾ। ਇੱਥੇ ਦੇਵਤਿਆਂ ਨੂੰ ਵੀ ਮੌਤ, ਦਾਨੀਆਂ ਨੂੰ ਵੀ ਮੌਤ, ਦੈਂਤਾਂ ਨੂੰ ਵੀ ਮੌਤ। ਮਹਾਰਾਜ ਜੀ ਦੇ ਕੁਝ ਬਚਨ ਅਸੀਂ ਹੋਰ ਲੈਂਦੇ ਹਾਂ। ਨਾ ਦੇਵ ਦਾਨਵਾ ਨਰਾ, ਨਾ ਸਿੱਧ ਸਾਧਕਾ ਧਰਾ। ਮਾਝ ਕੀ ਵਾਰ ਚ ਗੁਰੂ ਨਾਨਕ ਸਾਹਿਬ ਦਾ ਬਚਨ ਹੈ। ਜਿਨ੍ਹਾਂ ਨੂੰ ਅਸੀਂ ਦੇਵਤੇ ਕਹਿੰਦੇ ਹਾਂ, ਮਹਾਰਾਜ ਕਹਿੰਦੇ ਨੇ ਉਹਨਾਂ ਦੇਵਤਿਆਂ ਨੇ ਵੀ ਟਿਕੇ ਨਹੀਂ ਰਹਿਣਾ, ਉਹਨਾਂ ਵੀ ਇੱਕ ਦਿਨ ਜਾਣਾ ਹੈ। ਜਿਨ੍ਹਾਂ ਨੂੰ ਆਪਾਂ ਦੈਂਤ ਕਹਿੰਦੇ ਹਾਂ, ਉਹਨਾਂ ਨੇ ਵੀ ਇੱਕ ਦਿਨ ਕੂਚ ਕਰਨਾ ਹੈ। ਜਿਨ੍ਹਾਂ ਨੂੰ ਆਮ ਇਨਸਾਨ ਕਹਿੰਦੇ ਹਾਂ, ਉਹ ਵੀ ਜਾਣਗੇ। ਨਾ ਦੇਵ ਦਾਨਵਾ ਨਰਾ, ਨਾ ਸਿੱਧ ਸਾਧਕਾ ਧਰਾ। ਨਾ ਸਿੱਧ ਰਹਿਣਗੇ, ਨਾ ਸਾਧਕ ਰਹਿਣਗੇ, ਦਿਗਰ ਕੋਈ ਉਸ ਰੱਬ ਤੋਂ ਬਿਨਾਂ ਨਹੀਂ ਰਹਿਣਾ। ਨਾ ਦੇਵ ਦਾਨਵਾ ਨਰਾ, ਨਾ ਸਿੱਧ ਸਾਧਕਾ ਧਰਾ, ਅਸਤ ਏਕ ਦਿਗਰ ਕੋਈ। ਮਹਾਰਾਜ ਕਹਿੰਦੇ ਨੇ ਏਕ ਤੁਈ ਏਕ ਤੁਈ, ਸਿਰਫ ਇੱਕ ਪਰਮਾਤਮਾ। ਗੁਰੂ ਅਰਜਨ ਦੇਵ ਦੇ ਬਚਨ ਨੇ ਕਿ ਰਹਿਣ ਨਾ ਪਾਵੈ ਸੁਰ ਨਰ ਦੇਵਾ, ਊੜ ਸਿਧਾਰੇ ਕਰ ਮੁਨ ਜਨ ਸੇਵਾ। ਇੱਥੇ ਵੱਡੇ ਵੱਡੇ ਰਿਸ਼ੀ ਮੁਨੀ, ਇੱਥੇ ਵੱਡੇ ਵੱਡੇ ਦੇਵਤੇ, ਉਹ ਵੀ ਸੇਵਾ ਕਰਦੇ ਕਰਦੇ ਇੱਕ ਦਿਨ ਸੰਸਾਰ ਤੋਂ ਕੂਚ ਕਰ ਗਏ। ਰਹਿਣ ਨਾ ਪਾਵੈ ਸੁਰ ਨਰ ਦੇਵਾ, ਊੜ ਸਿਧਾਰੇ ਕਰ ਮੁਨ ਜਨ ਸੇਵਾ। ਉਹ ਰਿਸ਼ੀ ਮੁਨੀ ਵੀ ਇੱਕ ਦਿਨ ਸੰਸਾਰ ਤੋਂ ਚਲੇ ਗਏ। ਮੈਂ ਜਿਹੜੀ ਬੇਨਤੀ ਆਪ ਜੀ ਦੇ ਸਨਮੁਖ ਕਰਨ ਲੱਗਾ, ਮੌਤ ਅਵਸ਼ਕ ਹੈ, ਪਰ ਇਸ ਦੇ ਭੈ ਤੋਂ ਮੁਕਤ ਕਿਵੇਂ ਹੋਈਏ? ਕੀ ਇਹ ਸਾਡਾ ਖਹਿੜਾ ਛੱਡ ਸਕੇਗੀ? ਕੀ ਇਹਨਾਂ ਜੰਜਾਲਾਂ ਤੋਂ ਪਰਤ ਕੇ ਇਨਸਾਨ ਬਚ ਸਕੇਗਾ ਜਿਹੜੇ ਹੁਣ ਸਾਡੇ ਅੰਦਰ ਨੂੰ ਵੇੜੀ ਬੈਠੇ? ਯਾਦ ਰੱਖੋ, ਇੱਕ ਤਾਂ ਫਿਜ਼ੀਕਲ ਤੌਰ ਤੇ ਜੰਜਾਲ ਜਕੜੀ ਬੈਠੇ ਨੇ, ਇੱਕ ਖਿਆਲਾਂ ਦੇ ਤੌਰ ਤੇ ਵੀ ਜੰਜਾਲ ਜਕੜੀ ਬੈਠੇ। ਕਈ ਵਾਰੀ ਬੰਦਾ ਸਰੀਰਕ ਤੌਰ ਤੇ ਕੰਮ ਨਹੀਂ ਕਰਦਾ, ਪਰ ਯਾਦ ਰੱਖਿਓ ਮਾਨਸਿਕ ਪੱਧਰ ਤੇ ਉਹ ਵਿਚਾਰਾ ਜੰਜਾਲਾਂ ਦੇ ਵਿੱਚ ਜਕੜਿਆ ਰਹਿੰਦਾ। ਖਾਸ ਕਰਕੇ ਕਈ ਬਜ਼ੁਰਗ ਐਸੇ ਮਿਲਣਗੇ ਜਿਨ੍ਹਾਂ ਦਾ ਕਾਰੋਬਾਰ ਬਿਲਕੁਲ ਸੈੱਟ ਹੈ, ਆਰਾਮ ਨਾਲ ਘਰ ਬੈਠੇ ਨੇ, ਕਦੀ ਦੁਕਾਨ ਤੇ ਨਹੀਂ ਗਏ, ਕਦੀ ਖੇਤਾਂ 'ਚ ਨਹੀਂ ਗਏ, ਕਦੀ ਨੌਕਰਾਂ ਕੋਲ ਨਹੀਂ ਗਏ, ਪਰ ਵੀ ਯਾਦ ਰੱਖਿਓ ਉਹ ਮੰਜੇ ਤੇ ਬੈਠੇ ਵੀ ਚਿੰਤਾ ਦੇ ਮਾਰੇ ਪਏ ਨੇ। ਕਿਉਂ? ਉਹ ਭਾਵੇਂ ਸਰੀਰਕ ਤੌਰ ਤੇ ਬੰਧਨ ਤੋਂ ਮੁਕਤ ਨੇ, ਕਿਉਂਕਿ ਉਹ ਕੰਮ ਕੋਈ ਨਹੀਂ ਕਰ ਰਹੇ, ਪਰ ਫੁਰਨਿਆਂ ਦੇ ਤੌਰ ਤੇ, ਖਿਆਲਾਂ ਦੇ ਤੌਰ ਤੇ, ਮਾਨਸਿਕ ਤੌਰ ਤੇ ਉਹ ਵਿਹਲੇ ਬੈਠੇ ਹੋਏ ਵੀ ਕੰਮ ਕਰੀ ਜਾਂਦੇ ਨੇ, ਉਹਨਾਂ ਨੂੰ ਵਿਚਾਰਾਂ ਨੇ ਜਕੜਿਆ ਹੋਇਆ ਹੈ। ਪਰ ਸਭ ਕਾਸੇ ਤੋਂ ਮੁਕਤ ਕਿਵੇਂ ਹੋ ਸਕਦਾ ਹੈ? ਮੌਤ ਤਾਂ ਇੱਕ ਅਟਲ ਸੱਚਾਈ ਹੈ। ਮੈਂ ਇੱਕ ਗੁਰੂ ਗ੍ਰੰਥ ਸਾਹਿਬ ਚੋਂ ਬਚਨ ਆਪ ਨਾਲ ਹੋਰ ਸਾਂਝਾ ਕਰ ਦੇਣਾ। ਕਬੀਰ ਸਾਹਿਬ ਦੇ ਅੰਮ੍ਰਿਤ ਬਚਨ ਨੇ, ਇੱਕ ਦੋ ਸੀ ਬਾਬਾ ਫਰੀਦ ਸਾਹਿਬ ਦੇ ਬੋਲ ਲਵਾਂਗੇ ਇਸ ਬਚਨ ਨੂੰ ਸਿਰਫ ਸਮਝਣ ਲਈ ਕਿ ਭਾਵੇਂ ਸਾਰੀ ਧਰਤੀ ਦਾ ਰਾਜਾ ਹੈ, ਮੌਤ ਉਸ ਨੂੰ ਵੀ ਆਉਣੀ ਹੈ। ਕਬੀਰ ਸਾਹਿਬ ਜੀ ਦਾ ਪਵਿੱਤਰ ਬਚਨ ਹੈ, ਉਹ ਕਹਿੰਦੇ ਨੇ ਮੈਂ ਸੰਸਾਰ ਨੂੰ ਨੇੜੇ ਹੋ ਕੇ ਦੇਖਿਆ, ਕੋਈ ਵੀ ਇਨਸਾਨ, ਕੋਈ ਵੀ ਦੈਵੀ ਸ਼ਕਤੀ ਵਾਲਾ ਬੰਦਾ ਇੱਥੇ ਸਦੀਵ ਕਾਲ ਲਈ ਨਹੀਂ ਟਿਕਿਆ। ਨਾਲ ਅਗਲਾ ਬਚਨ ਉਹਨਾਂ ਕਿਹਾ, ਇਹ ਸ਼ਾਇਦ ਇੱਕ ਵਾਰ ਅਰਜ਼ ਕੀਤੀ ਸੀ, ਪਾਰ ਬ੍ਰਹਮ ਪਰਮੇਸ਼ਵਰ ਜੀ ਨੇ ਜੋ ਸੰਸਾਰ ਦੀ ਇਹ ਰਚਨਾ ਰਚੀ ਹੈ, ਉਸਨੇ ਇਸ ਰਚਨਾ ਨੂੰ ਸਮੇਟਣ ਦੇ ਲਈ ਮੌਤ ਪੈਦਾ ਕੀਤੀ ਹੈ। ਉਂਝ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੁਰਬਾਣੀ 'ਚ ਮੌਤ ਨੂੰ ਪਰਮਾਤਮਾ ਦੀ ਇੱਕ ਦਾਤ ਵਜੋਂ ਸਵੀਕਾਰਿਆ ਗਿਆ ਹੈ। ਕੱਲਾ ਜਨਮ ਹੀ ਦਾਤ ਨਹੀਂ, ਸੱਚ ਇਹ ਵੀ ਮੌਤ ਨੂੰ ਵੀ ਦਾਤ ਸਮਝਿਆ ਹੈ। ਹਾਲਾਂਕਿ ਲਫ਼ਜ਼ ਹੋਰ ਤਰ੍ਹਾਂ ਦਾ ਲੱਗੇਗਾ ਵੀ ਮੌਤ ਵੀ ਦਾਤ ਹੁੰਦੀ। ਅਸੀਂ ਕਹਿੰਦੇ ਹਾਂ ਪਰਮਾਤਮਾ ਸੁੱਖ ਦੀ ਦਾਤ ਹੈ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਦੁੱਖ ਨੂੰ ਵੀ ਦਾਤ ਮੰਨਿਆ ਗਿਆ ਹੈ। ਅਸੀਂ ਸ਼ਬਦ ਕਹਿੰਦੇ ਹਾਂ ਪਰਮਾਤਮਾ ਪੇਟ ਭਰ ਕੇ ਰੋਟੀ ਦੇ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਭੁੱਖ ਨੂੰ ਵੀ ਦਾਤ ਮੰਨਿਆ ਗਿਆ ਹੈ। ਅਸੀਂ ਜਪ ਸਾਹਿਬ ਦੀ ਬਾਣੀ ਦੇ ਵਿੱਚ ਇਹ ਤੁਕ ਪੜ੍ਹਨੇ ਆ, ਕੇਤਿਆਂ ਦੂਖ ਭੂਖ ਸਦਮਾਰ। ਦੇਖੋ ਤੇ ਸਤਿਗੁਰੂ ਨੇ ਸਰਾਪ ਨਹੀਂ ਮੰਨਿਆ। ਆਮ ਤੌਰ ਤੇ ਭੁੱਖ ਕਿਸੇ ਨੂੰ ਪੈ ਜਾਏ, ਕਹਿੰਦੇ ਪਤਾ ਨਹੀਂ ਕਿਹਦਾ ਸਰਾਪਿਆ ਬੰਦਾ ਹੈ। ਦੁੱਖ ਆ ਜਾਏ, ਅਸੀਂ ਕਹਿੰਦੇ ਹਾਂ ਆਪਣਾ ਕੀਤਾ ਪਾਉਂਦਾ ਪਿਆ। ਪਰ ਗੁਰੂ ਨਾਨਕ ਸਾਹਿਬ ਨੇ ਜਿਹੜਾ ਸ਼ਬਦ ਵਰਤਿਆ, ਕਹਿੰਦੇ ਨੇ ਅਣਗਿਣਤ ਉਹ ਨੇ ਜਿਹੜੇ ਦੁੱਖ ਨਾਲ ਪੀੜਤ ਨੇ, ਅਨੇਕਾਂ ਉਹ ਨੇ ਜਿਹੜੇ ਭੁੱਖ ਮਰੀ ਚ ਨੇ, ਅਨੇਕਾਂ।
ਸੋ ਇਸ ਵੀਡੀਓ ਜੋ ਤੁਸੀਂ ਸੁਣੀ ਗਿਆਨੀ ਪਿੰਦਰਪਾਲ ਸਿੰਘ ਜੀ ਦੀ, ਜਿਨ੍ਹਾਂ ਨੇ ਦੱਸਿਆ ਕਿ ਮੌਤ ਤੋਂ ਬਾਅਦ ਆਤਮਾ ਦਾ ਸਫ਼ਰ ਖਤਮ ਹੋ ਜਾਂਦਾ ਜਾਂ ਨਹੀਂ ਹੁੰਦਾ। ਸੋ ਇਹ ਵੀਡੀਓ ਦੇ ਵਿੱਚ ਬੜੀਆਂ ਕੰਮ ਦੀਆਂ ਗੱਲਾਂ ਨੇ, ਸੁਣਨ ਵਾਲੀਆਂ ਨੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਿਓ, ਪੂਰਾ ਸੁਣਿਓ, ਹੋ ਸਕਦਾ ਤੁਹਾਨੂੰ ਆਪਣੇ ਇਸ ਸਫ਼ਰ ਦਾ ਪਤਾ ਲੱਗ ਜਾਵੇ। ਤੇ ਆਪਣੇ ਬੱਚਿਆਂ ਨੂੰ ਵੀਡੀਓ ਵੀ ਜ਼ਰੂਰ ਦਿਖਾਇਓ ਤੇ ਵੀਡੀਓ ਦੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਸਤਿ ਸ਼੍ਰੀ ਅਕਾਲ।